ਭਾਬੀ, ਜਦੋਂ ਦਾ ਮੈਂ ਜੋਤ ਨੂੰ ਦੇਖਿਆ ਨਾ, ਮੇਰੇ ਮਨ 'ਚ ਇੱਕ ਗੱਲ ਰੜਕੀ ਜਾਂਦੀ ਹੈ ਤੇ ਮੇਰੇ ਤੋਂ ਦੱਸੇ ਬਿਨਾਂ ਰਹਿ ਨਹੀਂ ਹੋ ਰਿਹਾ।
ਨਹੀਂ ਨਹੀਂ, ਦੱਸ ਜੋਤੀ, ਕੀ ਕਹਿਣਾ ਵਾ ਤੂੰ?
ਭਾਬੀ, ਜਿਵੇਂ ਜੋਤ ਦੀਆਂ ਅੱਖਾਂ ਇੰਨੀਆਂ ਲਾਲ ਨੇ, ਕਿਤੇ ਉਹ ਕੋਈ ਨਸ਼ਾ ਤਾਂ ਨਹੀਂ ਕਰਨ ਲੱਗ ਗਿਆ?
ਜੋਤੀ, ਤੇਰਾ ਦਿਮਾਗ ਠੀਕ ਆ? ਕੀ ਬੋਲੀ ਜਾਂਦੀ ਆ ਤੂੰ?
ਨਹੀਂ ਭਾਬੀ, ਪਤਾ ਨਹੀਂ ਕਿਉਂ ਮੈਨੂੰ ਇਦਾਂ ਲੱਗਿਆ ਕਿ ਨਾ ਜੋਤ ਕਿਸੇ ਗਲਤ ਸੰਗਤ 'ਚ ਪੈ ਗਿਆ, ਕਿਉਂਕਿ ਜਿਵੇਂ ਜੋਤ ਦੀਆਂ ਅੱਖਾਂ ਲਾਲ ਸੀ ਨਾ ਤੇ ਉਹਦੀ ਆਵਾਜ਼ ਲੜਖੜਾਉਂਦੀ ਸੀ, ਐਵੇਂ ਹੀ ਮੇਰੇ ਘਰ ਵਾਲੇ ਨਾਲ ਹੁੰਦਾ ਸੀ ਜਦੋਂ ਮੈਂ ਇੱਥੋਂ ਵਾਪਸ ਗਈ ਸੀ।
ਹਾਏ ਹਾਏ, ਦੱਸ ਜੇ ਜੋਤੀ 4 ਦਿਨ ਲਾ ਜਾਂਦੀ ਤਾਂ ਤੇਰਾ ਵੀ ਬੋਝ ਹਲਕਾ ਹੋ ਜਾਂਦਾ।
ਮੰਮੀ ਜੀ, ਇਦਾਂ ਕਿਉਂ ਸੋਚਦੇ ਹੋ ਤੁਸੀਂ? ਕਦੇ ਮਾਪਿਓ ਵੀ ਬੱਚਿਆਂ ਤੇ ਬੋਝ ਹੁੰਦੇ ਨੇ।
ਨੀ ਤੂੰ ਸਾਰਾ ਦਿਨ ਆਹੀ ਕੰਮਾਂ ਨੂੰ ਲੱਗੀ ਰਹਿੰਦੀ ਆ, ਨਹੀਂ ਤਾਂ ਹੋਰ ਵੀ ਕੁਛ ਕਰ ਲੈਂਦੀ। ਇਹ ਸੋਚ ਵੀ ਨਾ ਤੇਰੇ ਵਰਗੇ ਧੀ ਪੁੱਤ ਦੀ ਹੁੰਦੀ ਆ। ਆ ਵੱਡੀ ਵੱਲ ਦੇਖ ਲਾ, ਇੱਕ ਕੰਮ ਕਹਿ ਦੋ ਕਰਦੀ ਨਹੀਂ ਹੈਗੀ, ਸੌ ਗੱਲਾਂ ਸੁਣਾ ਕੇ ਚਲੀ ਜਾਂਦੀ ਆ।
ਕੋਈ ਨਹੀਂ ਮੰਮੀ ਜੀ, ਆਪਣਾ ਆਪਣਾ ਸੁਭਾਅ ਹੁੰਦਾ। ਨਾਲੇ ਦੀਦੀ ਨੂੰ ਆਪਾਂ ਕੀ ਕਹਿ ਸਕਦੇ ਹਾਂ, ਕੀ ਪਤਾ ਉਹ ਵੀ ਕੋਈ ਟੈਨਸ਼ਨ 'ਚ ਹੋਣ।
ਨਾ ਮੈਨੂੰ ਕਾਹਦੀ ਟੈਨਸ਼ਨ ਆ ਜਿਹੜਾ ਤੂੰ ਟੈਨਸ਼ਨ ਸਮਝੀ ਜਾਂਦੀ ਆ? ਆ ਮੰਮੀ ਨੇ ਤਾਂ ਬਦਨਾਮ ਕਰਨ ਦਾ ਵੈਸੇ ਮੈਨੂੰ ਠੇਕਾ ਲਿਆ ਹੋਇਆ ਵਾ, ਕਰੀ ਜਾਓ ਬਦਨਾਮ ਜਿੰਨਾ ਕਰਨਾ ਵਾ। ਨਾਲੇ ਤੁਹਾਡਾ ਕੀ ਆ ਮੰਮੀ, ਮੈਂ ਜਿੰਨਾ ਮਰਜ਼ੀ ਤੁਹਾਡਾ ਕਰ ਲਾਂ, ਤੁਸੀਂ ਤਾਂ ਐਂਡ ਤੇ ਆ ਕੇ ਇਹੀ ਕਹਿਣਾ ਬਬਲੀ ਨੇ ਮੇਰਾ ਕੱਖ ਨਹੀਂ ਕੀਤਾ।
ਨਾ ਅੱਜ ਦੀ ਘੜੀ ਤੱਕ ਤਾਂ ਨਾ ਤੂੰ ਮੇਰਾ ਕੁਛ ਨਹੀਂ ਕੀਤਾ। ਆ ਮੈਨੂੰ 4 ਦਿਨ ਹੋ ਗਏ ਮੰਜੇ ਤੇ ਪਈ ਨੂੰ, ਤੂੰ ਇੱਕ ਵਾਰੀ ਵੀ ਮੈਨੂੰ ਪੁੱਛਿਆ ਵੀ ਮੰਮੀ ਤੁਹਾਡਾ ਕੀ ਦੁਖਦਾ? ਨਾ ਕਿਸੇ ਦਵਾਈ ਦਾ, ਨਾ ਪਾਣੀ ਦਾ, ਨਾ ਹੀ ਵੀ ਮੈਂ ਲੱਤਾਂ ਹੀ ਘੁੱਟ ਦੇਵਾਂ। ਤੈਨੂੰ ਤਾਂ ਨਾ ਬਸ ਆਪਦੇ ਟੱਬਰ ਦੀ ਹੀ ਪਈ ਆ, ਉਦੋਂ ਇਲਾਵਾ ਤੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ।
ਨਾਲੇ ਅੱਜ ਕੱਲ੍ਹ ਨਾ ਮੰਮੀ ਤੁਹਾਨੂੰ ਮੈਂ ਨਹੀਂ ਦਿਖਦੀ, ਕੋਈ ਹੋਰ ਹੀ ਦਿਖਦਾ।
ਨਹੀਂ ਦੀਦੀ ਜੀ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ। ਉਹ ਮੰਮੀ ਦਵਾਈਆਂ ਲੈਂਦੇ ਨੇ ਨਾ, ਉਹ ਸਿਰ ਨੂੰ ਚੜ ਜਾਂਦੀਆਂ ਨੇ ਉਹਨਾਂ ਦੇ, ਤਾਂ ਹੀ ਤੁਹਾਨੂੰ ਵੱਧ ਘੱਟ ਬੋਲ ਦਿੰਦੇ ਨੇ। ਪਰ ਸਭ ਤੋਂ ਵੱਧ ਕਰਦੇ ਵੀ ਤਾਂ ਤੁਹਾਡਾ ਹੀ ਨੇ।
ਆਹੋ, ਉਹ ਤਾਂ ਦਿਸੀ ਜਾਂਦਾ ਕਿਹਦਾ ਵੱਧ ਕਰਦੀ ਮਾਤਾ ਤੇ ਕਿਹਦਾ ਘੱਟ ਕਰਦੀ ਆ।
ਲੈ ਦੇਖ ਲੈ, ਜੇ ਮੈਂ ਇਹਨੂੰ ਕਿਸੇ ਕੰਮ ਨੂੰ ਕਹਿ ਦਿੰਨੀ ਆ ਨਾ, ਫੇਰ ਨਹੀਂ ਇਹ ਆਉਂਦੀ। ਹੁਣ ਆ ਬਿਨਾਂ ਬੁਲਾਏ ਬੈਸਣ ਨੂੰ ਆ ਗਈ ਆ ਵੀ ਦੇਖਾਂ ਕੀ ਕਰਦੀਆਂ ਨੇ ਅੰਦਰ।
ਉਹ ਮੰਮੀ, ਮੈਂ ਨਾ ਤੁਹਾਡੇ ਨਾਲ ਬਹਿਸ ਕਰਨ ਨਹੀਂ ਆਈ ਆ, ਮੈਂ ਮਨਦੀਪ ਨੂੰ ਕਹਿਣ ਆਈ ਆ ਵੀ ਸਬਜ਼ੀ ਲਿਆ ਦੇਵੇ, ਘਰੇ ਕੋਈ ਸਬਜ਼ੀ ਨਹੀਂ ਪਈ।
ਦੀਦੀ ਜੀ, ਮੈਂ ਮੰਮੀ ਨੂੰ ਛੱਡ ਕੇ ਕਿਵੇਂ ਜਾ ਸਕਦੀ ਹਾਂ ਸਬਜ਼ੀ ਲੈਣ? ਸਬਜ਼ੀ ਵਾਲਾ ਆਉਣ ਵਾਲਾ ਹੀ ਆ, ਤੁਸੀਂ ਗਲੀ 'ਚ ਹੀ ਲੈ ਲਿਓ।
ਉਹ ਮਨਦੀਪ, ਲੈ ਤਾਂ ਮੈਂ ਉਹਦੇ ਕੋਲ ਵੀ ਲੈਣੀ ਸੀਗੀ, ਪਰ ਉਹ ਹੁਣ ਅੱਜ ਕੱਲ੍ਹ ਨਾ ਸਬਜ਼ੀ ਬੜੀ ਮਹਿੰਗੀ ਲਾਉਂਦਾ, ਤਾਂ ਮੈਂ ਕਹਿੰਦੀ ਸੀ ਵੀ ਬਾਜ਼ਾਰੋਂ ਲਿਆ ਦਿੰਦੀ।
ਨਾ ਜੇ ਸਬਜ਼ੀ ਲਿਆਉਣੀ ਆ ਤਾਂ ਤੂੰ ਆਪ ਜਾ ਕੇ ਲਿਆ, ਤੂੰ ਕਿਹੜਾ ਉੱਥੇ ਕੋਈ ਕਮਾਈ ਕਰਦੀ ਆ?
ਉਹ ਮੰਮੀ, ਜਾਣ ਨੂੰ ਤਾਂ ਮੈਂ ਵੀ ਚੱਲ ਜਾਣਾ ਸੀ, ਪਰ ਘਰ ਦੇ ਕੰਮ ਕੌਣ ਦੇਖੂਗਾ ਫਿਰ?
ਓਹੋ, ਕੋਈ ਨਹੀਂ, ਘਰ ਦੇ ਕੰਮ ਦੇਖਣ ਨੂੰ ਮਨਦੀਪ ਹੈਗੀ ਆ, ਤੂੰ ਜਾ ਸਬਜ਼ੀ ਲਿਆ।
ਮੰਮੀ, ਮੇਰੇ ਕੋ ਤਾਂ ਨਹੀਂ ਜਾਇਆ ਜਾਣਾ, ਮੇਰੇ ਤੋਂ ਨਹੀਂ ਟਾਈਮ ਹੈਗਾ। ਇੰਜ ਕਰਦੀ, ਮੈਂ ਸਰਦਾਰ ਜੀ ਨੂੰ ਕਹਿ ਦਿੰਨੀ ਆ ਫੋਨ ਕਰਕੇ, ਉਹ ਆਉਂਦੇ ਹੋਏ ਸਬਜ਼ੀ ਲੈ ਆਣਗੇ, ਉਦੋਂ ਬਣ ਜੂਗੀ, ਫਿਰ ਨਾ ਕਿ ਉਹ ਵੀ ਲੇਟ ਬਣੀ ਆ ਸਬਜ਼ੀ।
ਦੇਖਿਆ ਮਨਦੀਪ, ਜੇ ਤੂੰ ਚਲੀ ਜਾਂਦੀ ਸਬਜ਼ੀ ਲੈਣ ਫਿਰ ਤਾਂ ਇਹ ਖੁਸ਼ ਸੀ। ਤੂੰ ਇਹ ਜਵਾਬ ਦੇਤਾ ਨਾ, ਹੁਣ ਇਹ ਕਹਿੰਦੀ ਮੈਂ ਗੋਲਡੀ ਤੋਂ ਮੰਗਾ ਲੂੰਗੀ। ਆਪ ਇਹਨੇ ਕਿਤੇ ਨਹੀਂ ਜਾਣਾ ਸੀ, ਬਸ ਇਹਨੇ ਤੈਨੂੰ ਦੁਖੀ ਕਰਨਾ ਸੀ।
ਕੋਈ ਨਹੀਂ ਮੰਮੀ ਜੀ, ਜਿਹੜਾ ਜੋ ਕੁਝ ਕਰੀ ਜਾਂਦਾ ਨਾ ਉਹਨੂੰ ਕਰੀ ਜਾਣ ਦਿਓ। ਇਹਦਾ ਜਵਾਬ ਮੈਂ ਨਹੀਂ ਦੇਣਾ, ਉਹ ਵਕਤ ਨੇ ਆਪੇ ਹੀ ਦੇ ਦੇਣਾ ਹੈ।
ਵੇ ਜੋਤ, ਤੂੰ ਫਿਰ ਪੈ ਗਿਆ ਲੰਮੇ, ਤੇਰੀ ਸਿਹਤ ਠੀਕ ਆ?
ਮੈਂ ਠੀਕ ਹੀ ਆ, ਮੈਨੂੰ ਕੀ ਹੋਣਾ ਵਾ?
ਨਹੀਂ, ਆ ਦੇਖ, ਮੈਨੂੰ ਐਵੇਂ ਚੜੀਆਂ ਚੜੀਆਂ ਜਿਹਾ ਲੱਗਦੀਆਂ ਤੇਰੀਆਂ ਅੱਖਾਂ, ਤੈਨੂੰ ਹੋਇਆ ਤਾਂ ਨਹੀਂ ਕੁਛ? ਕਿਤੇ ਤੂੰ ਗਲਤ ਸੰਗਤ 'ਚ ਤਾਂ ਨਹੀਂ ਪੈ ਗਿਆ?
ਮੰਮਾ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਵੀ ਗਲਤ ਸੰਗਤ 'ਚ ਪੈ ਗਿਆ? ਨਾਲੇ ਮੰਮਾ, ਕੁਝ ਬੋਲਣ ਤੋਂ ਪਹਿਲਾਂ ਨਾ ਸੋਚ ਲਿਆ ਕਰੋ ਵੀ ਤੁਸੀਂ ਮੇਰੇ ਬਾਰੇ ਕੀ ਬੋਲੀ ਜਾਂਦੇ ਹੋ।
ਨਾ ਮਾਂ ਵਾਂ ਤੇਰੀ, ਆਖਰ ਮਾਂ ਨੂੰ ਨਹੀਂ ਫਿਕਰ ਹੋਣੀ ਤੇ ਹੋਰ ਕਿਹਨੂੰ ਫਿਕਰ ਹੋਣੀ ਆਪਣੇ ਜਵਾਕ ਦੀ?
ਮੈਂ ਨਾ ਕੋਈ ਨਿਆਣਾ ਨਹੀਂ ਹੈਗਾ, ਨਾਲੇ ਮੇਰੀ ਫਿਕਰ ਕਰਨੀ ਛੱਡ ਦਿਓ, ਜੋ ਚੀਜ਼ ਕਰਨ ਵਾਲੀ ਉਹ ਕਰੋ। ਰੋਟੀ ਪੁੱਛੀ ਆ? ਭੁੱਖ ਲੱਗੀ ਹੋਈ ਆ ਮੈਨੂੰ, ਰੋਟੀ ਲਿਆ ਦਿਓ।
ਲੈ ਦੱਸ, ਪਹਿਲਾਂ ਕਿਉਂ ਨਹੀਂ ਦੱਸਿਆ ਵੀ ਤੈਨੂੰ ਭੁੱਖ ਲੱਗੀ ਆ? ਮੈਨੂੰ ਦੱਸ ਕੀ ਖਾਣਾ, ਮੈਂ ਬਣਾ ਦਿੰਨੀ ਆ ਹੁਣੇ।
ਮੈਂ ਕੁਝ ਵੀ ਬਣਾ ਦਿਓ, ਬਸ ਜਾ ਕੇ ਬਣਾ ਦਿਓ।
ਚੱਲ ਇੰਜ ਕਰ, ਤੂੰ ਬਹਿ ਇੱਥੇ ਤੇ ਮੈਂ ਤੇਰੇ ਵਾਸਤੇ ਹੁਣੇ ਲੈ ਕੇ ਆਉਣੀ ਕੁਝ ਬਣਾ ਕੇ, ਠੀਕ ਆ? ਬਹਿ ਜਾ, ਬਹਿ ਜਾ।
ਯਾਰ ਜੋਤ ਦਾ ਕੀ ਕਰਨਾ ਹੁਣ ਆਪਾਂ, ਆਪਣੀਆਂ ਗੱਲਾਂ 'ਚ ਤਾਂ ਆਉਂਦਾ ਨਹੀਂ ਹੈਗਾ ਉਹ। ਫੋਨ ਲਾ ਕੇ ਦੇਖੀਏ।
ਇਹਦਾ ਫੋਨ ਕਿੱਥੋਂ ਆ ਗਿਆ? ਹੈਲੋ।
ਹੈਲੋ, ਸ਼ੁਕਰ ਆ ਯਾਰ ਤੂੰ ਸਾਡਾ ਫੋਨ ਤਾਂ ਚੱਕਿਆ, ਤੂੰ ਤਾਂ ਫੋਨ ਚੱਕਣੋਂ ਵੀ ਗਿਆ।
ਜਦੋਂ ਤੁਸੀਂ ਕੱਲ ਮੈਨੂੰ ਰੋਕਿਆ ਸੀ ਰਾਹ 'ਚ, ਉਦੋਂ ਮੈਂ ਤੁਹਾਨੂੰ ਕੀ ਕਿਹਾ ਸੀ ਵੀ ਮੇਰਾ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈਗਾ। ਤੁਸੀਂ ਮੈਨੂੰ ਫਿਰ ਫੋਨ ਕਰੀ ਜਾਂਦੇ ਹੋ ਅੱਜ।
ਯਾਰ 3000 ਦੀ ਗੱਲ ਹੀ ਆ, ਲੈ ਲਈ ਤੂੰ ਯਾਰ।
ਲੈ ਯਾਰ, ਮੈਨੂੰ ਫੜਾ ਫੋਨ, ਮੈਂ ਕਰਦਾ ਗੱਲ ਜੋਤ ਨਾਲ।
ਆ ਲੈ।
ਹਾਂ ਜੋਤ, ਅਸੀਂ ਤਾਂ ਤੈਨੂੰ ਤਾਂ ਫੋਨ ਕਰਦੇ ਆਂ, ਅਸੀਂ ਕਸ਼ਮੀਰ ਚੱਲੇ ਆਂ ਘੁੰਮਣ, ਅਸੀਂ ਤਾਂ ਬਹੁਤ ਵਧੀਆ ਪ੍ਰੋਗਰਾਮ ਬਣਾਇਆ ਹੋਇਆ ਘੁੰਮਣ ਫਿਰਨ ਦਾ।
ਉਹ ਨਾ ਰਹਿਣ ਦਿਓ, ਰਹਿਣ ਦਿਓ, ਮੈਂ ਨਹੀਂ ਜਾਣਾ ਤੁਹਾਡੇ ਨਾਲ ਕਿਤੇ ਵੀ। ਨਾਲੇ ਮੁੜ ਕੇ ਹੁਣ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਲਾਇਓ।
ਚੱਲ ਹੁਣ ਛੱਡ, ਆਪਾਂ ਹੁਣ ਕਸ਼ਮੀਰ ਚੱਲਦੇ ਆਂ, ਉੱਥੇ ਜਾ ਕੇ ਚਿੱਲ ਕਰਾਂਗੇ। ਚੱਲ ਦੇਖ ਲੈ, ਕਰ ਲਈ ਫਿਰ ਮੈਨੂੰ ਫੋਨ, ਅਸੀਂ ਵੇਟ ਕਰਾਂਗੇ ਤੇਰੇ ਫੋਨ ਦੀ।
ਚੱਲ ਕੋਈ ਨਹੀਂ ਯਾਰ, ਮੈਂ ਦੇਖਦਾ ਕੀ ਕਰਨਾ ਹੈ।
ਲੈ ਜੋਤ, ਅੱਜ ਤਾਂ ਨਾ ਮੈਂ ਤੇਰੀ ਪਸੰਦ ਦੀ ਸਬਜ਼ੀ ਬਣਨੀ ਰੱਖ ਕੇ ਆਈ ਆ, ਉਹਨੂੰ 5 ਮਿੰਟ ਲੱਗਣੇ ਆ ਬਸ, ਉਨੀ ਦੇਰ ਵੇਟ ਕਰ ਲਾ। ਤੇ ਨਾਲੇ ਮੈਨੂੰ ਆਵਾਜ਼ਾਂ ਜਿਹੀਆਂ ਆਉਂਦੀਆਂ ਸੀ, ਤੂੰ ਕਿਹਦੇ ਨਾਲ ਫੋਨ ਤੇ ਗੱਲ ਕਰਦਾ ਸੀ?
ਉਹ ਕੁਛ ਨਹੀਂ ਮੰਮਾ, ਉਹ ਨਾਲ ਦੇ ਮੁੰਡਿਆਂ ਨਾਲ ਮਾੜੀ ਮੋਟੀ ਵਿਗੜ ਗਈ ਸੀਗੀ, ਬਸ ਉਹਨਾਂ ਦੇ ਹੁਣ ਵਾਰੀ-ਵਾਰੀ ਫੋਨ ਆਉਂਦੇ ਪਏ ਆ ਵੀ ਚੱਲ ਆ ਜਾ ਚੱਲੀਏ ਕਿਤੇ, ਚੱਲੀਏ ਕਿਤੇ, ਪਰ ਮੇਰਾ ਉਹਨਾਂ ਨਾਲ ਜਾਣ ਦਾ ਬਿਲਕੁਲ ਮਨ ਨਹੀਂ ਹੁਣ।
ਨਾ ਪੁੱਤ, ਐਵੇਂ ਨਹੀਂ ਵਿਗਾੜੀ ਦੀ ਹੁੰਦੀ ਸਾਰਿਆਂ ਨਾਲ। ਜੇ ਕੋਈ ਅਗਲਾ ਮਾਫੀ ਮੰਗਦਾ ਨਾ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਨਾਲੇ ਹੁਣ ਜੇ ਉਹ ਤੈਨੂੰ ਫੋਨ ਕਰਕੇ ਕਹੀ ਜਾਂਦੇ ਆ ਵੀ ਮਾਫ ਕਰ ਦੇ, ਜੇ ਕੋਈ ਗੱਲ ਹੋ ਗਈ ਆ ਤੇ ਤੈਨੂੰ ਹੁਣ ਮਾਫ ਕਰ ਦੇਣਾ ਚਾਹੀਦਾ ਉਹਨਾਂ ਨੂੰ। ਤੇ ਮੇਰੀ ਮੰਨੇ ਨਾ ਤੇ ਚੱਲ ਜਾ ਉਹਨਾਂ ਨਾਲ।
ਮੰਮਾ, ਮੈਂ ਆਪੇ ਦੇਖ ਲੂੰਗਾ ਕੀ ਕਰਨਾ ਕੀ ਨਹੀਂ ਕਰਨਾ। ਜੇ ਕੁਛ ਖਾਣ ਨੂੰ ਬਣ ਗਿਆ ਤਾਂ ਮੈਨੂੰ ਲਿਆ ਦਿਓ।
ਅੱਛਾ, ਮੈਂ ਲਿਆ ਦਿੰਨੀ ਹੁਣੇ, ਉਹ ਤਾਂ ਮੈਂ ਭੁੱਲ ਹੀ ਗਈ ਸੀ। ਚੱਲ ਲਿਆ ਕੇ ਆਉਂਦੀ ਮੈਂ।
ਯਾਰ ਦਿਲ ਤਾਂ ਮੇਰਾ ਵੀ ਬਹੁਤ ਕਰੀ ਜਾਂਦਾ ਕਸ਼ਮੀਰ ਜਾਣ ਨੂੰ ਉਹਨਾਂ ਨਾਲ। ਨਾਲੇ ਹੁਣ ਮੰਮਾ ਨੇ ਵੀ ਕਹਿ ਤਾ ਵੀ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਕਰਦਾ ਮੈਂ ਫੋਨ ਉਹਨਾਂ ਨੂੰ।
ਹਾਂ, ਜੋਤ ਦਾ ਫੋਨ ਹੈ, ਲੱਗਦਾ ਉਹਨੇ ਆਪਾਂ ਨੂੰ ਮਾਫ ਕਰਤਾ। ਹਾਂ ਜੋਤ।
ਹਾਂ, ਮੈਂ ਵੀ ਸੋਚਿਆ ਦੁਸ਼ਮਣੀ ਕਿੰਨੀ ਕੁ ਚਿਰ ਰੱਖਾਂਗੇ, ਮੈਂ ਵੀ ਸਭ ਕੁਝ ਭੁੱਲ ਗਿਆ ਪੁਰਾਣਾ।
ਹਾਂ ਜੋਤ, ਜੇ ਤੂੰ ਸਭ ਕੁਝ ਭੁੱਲ ਹੀ ਗਿਆ ਨਾ ਤੇ ਸਵੇਰੇ 6 ਵਜੇ ਤੜਕੇ ਤਿਆਰ ਰਹੀਂ, ਆਪਾਂ ਜਲਦੀ ਨਿਕਲਣਾ।
ਹਾਂ ਹਾਂ, ਆਉਣਾ ਮੈਂ। ਚੱਲ ਚੱਲ ਠੀਕ, ਓਕੇ, ਚੰਗਾ।
ਲਓ ਵੀ, ਆਪਾਂ ਨੂੰ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਹੀ ਨਹੀਂ ਪਈ, ਸ਼ਿਕਾਰ ਤਾਂ ਆਪ ਆਪਣੇ ਜਾਲ 'ਚ ਫਸ ਗਿਆ।
ਚਲੋ ਹੁਣ ਬਈ, ਹੁਣ ਤੁਸੀਂ ਤਿਆਰੀ ਕਰੋ, ਮੁਰਗਾ ਹਲਾਲ ਕਿਵੇਂ ਕਰਨਾ ਆਪਾਂ।
ਚੱਲ ਮੁੰਡੇ ਨੇ ਕੁਛ ਤਾਂ ਖਾਧਾ, ਮੈਨੂੰ ਤਾਂ ਜੋਤੀ ਨੇ ਇਹਦੀ ਫਿਕਰ ਹੀ ਪਾ ਦਿੱਤੀ ਸੀ। ਆਹ ਵੇਖ, ਚੰਗਾ ਭਲਾ ਤਾਂ ਹੈਗਾ ਵਾ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਸੀ ਮੇਰੇ ਮੁੰਡੇ ਬਾਰੇ।
ਅਜੇ ਯਾਰ ਮੈਨੂੰ ਨਾ ਇੱਕ ਬਿੱਲ ਬੁੱਕ ਦੇਈਂ, ਆ ਦੇਖਾਂ ਸਾਹਨੇ ਵਾਲੇ ਦੀ ਪੇਮੈਂਟ ਆਈ ਸੀ ਕੈਸ਼ ਕੇ ਉਹਦੇ 'ਤੇ ਲਿਖਿਆ ਹੋਇਆ ਕ੍ਰੈਡਿਟ ਆ। ਦੇਈਂ ਮੈਨੂੰ ਇੱਕ ਮਿੰਟ, ਬਿੱਲ ਬੁੱਕ ਦੇਖ ਕੇ ਪਤਾ ਲੱਗੂਗਾ।
ਠੀਕ।
ਨਾ ਯਾਨੀ ਮੈਂ ਸਹੀ ਸੀਗਾ, ਜੇ ਪੇਮੈਂਟ ਆਈ ਹੁੰਦੀ ਇਹਦੇ 'ਤੇ ਚੜ੍ਹੀ ਹੋਣੀ ਸੀਗੀ।
ਨਾ ਭਾਅ ਜੀ, ਤੁਸੀਂ ਕਿਹੜੇ ਸਾਹਨੇਵਾਲ ਦੀ ਗੱਲ ਕਰਦੇ ਪਏ ਹੋ? ਅਸੀਂ ਤਾਂ ਦੋ ਤਿੰਨ ਸਾਈਡਾਂ ਲਾਈਆਂ ਉੱਥੇ।
ਉਹੀ ਪਾਰਟੀ ਦੀ ਗੱਲ ਕਰਦਾ ਜਿਹੜੀ ਆ ਸਾਹਨੇਵਾਲ ਏਅਰਪੋਰਟ ਦੇ ਨੇੜੇ ਆ।
ਭਾਅ ਜੀ, ਉਹ ਤਾਂ ਆਏ ਤਾਂ ਸੀਗੇ, ਪਰ ਪੇਮੈਂਟ ਦੇ ਬਾਰੇ ਮੈਨੂੰ ਪਤਾ ਨਹੀਂ।
ਤੂੰ ਐਂ ਕਰ ਅਜੇ, ਕੈਮਰੇ ਦੀ ਨਾ ਰਿਕਾਰਡਿੰਗ ਚੈੱਕ ਕਰ ਯਾਰ, ਉਹਦੇ 'ਚ ਹੀ ਪਤਾ ਲੱਗੂਗਾ। 5-6 ਦਿਨ ਪਹਿਲਾਂ ਉਹ ਆਏ ਸੀਗੇ, ਕੈਮਰੇ ਦੀ ਰਿਕਾਰਡਿੰਗ ਚੈੱਕ ਕਰ ਲਾ, ਉਹਦੇ 'ਚ ਪਤਾ ਲੱਗ ਜੂਗਾ ਪੇਮੈਂਟ ਦੇ ਕੇ ਗਏ ਸੀ ਕਿ ਨਹੀਂ ਦੇ ਕੇ ਗਏ। ਆਪਣੇ ਆਫਿਸ ਵੀ ਕੈਮਰਾ ਲੱਗਿਆ ਹੀ ਹੋਇਆ।
ਠੀਕ ਹੈ ਸਰ, ਮੈਂ ਚੈੱਕ ਕਰਕੇ ਦੇਖਦਾ ਇੱਕ ਮਿੰਟ।
ਹਾਂ, ਚੈੱਕ ਕਰਕੇ ਦੱਸ।
ਨਹੀਂ ਭਾਅ ਜੀ, ਮੈਂ ਤਾਂ ਚੈੱਕ ਕਰ ਲਿਆ 5-6 ਦਿਨਾਂ ਦੀ, ਉਹਦੇ ਵਿੱਚ ਰਿਕਾਰਡਿੰਗ ਹੈ ਨਹੀਂ ਅਤੇ ਲੱਗਦਾ ਕਿਸੇ ਦਿਨ ਲਾਈਟ ਗਈ ਹੋਣੀ ਆ ਤਾਂ ਉਸਦੀ ਰਿਕਾਰਡਿੰਗ ਹੈ ਨਹੀਂ ਆਪਣੇ ਕੋਲ।
ਆਹੋ, ਇਹ ਵੀ ਹੋ ਸਕਦਾ, ਲਾਈਟ ਬਹੁਤ ਜਾਂਦੀ ਅੱਜ ਕੱਲ੍ਹ। ਅਜੇ ਤੇਰੀ ਗੱਲ ਤਾਂ ਠੀਕ ਆ ਯਾਰ, ਪਰ ਇਹ ਤਾਂ ਪਤਾ ਕਰਨਾ ਪੈਣਾ ਵੀ ਉਹ ਪੇਮੈਂਟ ਦੇ ਕੇ ਗਏ ਸੀ ਕਿ ਨਹੀਂ। ਹੁਣ ਮੈਂ ਉਹਨਾਂ ਨੂੰ ਪੁੱਛਦਾ ਚੰਗਾ ਥੋੜ੍ਹੀ ਲੱਗਦਾ ਆ, ਤੁਸੀਂ ਮੈਨੂੰ ਪੈਸੇ ਫੜਾ ਕੇ ਗਏ ਸੀ ਕਿ ਨਹੀਂ। ਤੂੰ ਇੱਦਾਂ ਕਰ ਯਾਰ, ਆਪਣਾ ਵਾਈਫਾਈ ਕੈਮਰਾ ਆ, ਇਹਨੂੰ ਚੈੱਕ ਕਰ ਵੀ ਇਹਦੇ 'ਚ ਤਾਂ ਨਹੀਂ ਕੋਈ ਰਿਕਾਰਡਿੰਗ ਆਈ। ਇਹ ਆਪਣਾ ਨਾਲੇ ਇਨਵਰਟਰ 'ਤੇ ਆ, ਇਹਨੂੰ ਚੈੱਕ ਕਰੀਂ ਇੱਕ ਮਿੰਟ।
ਠੀਕ ਆ ਭਾਅ ਜੀ, ਮੈਂ ਦੇਖਦਾ।
ਨਾ ਕੀ ਗੱਲ, ਕਿਹੜੀ ਰਿਕਾਰਡਿੰਗ ਦੇਖਦਾ? ਮੈਨੂੰ ਵੀ ਦਿਖਾ ਦੇ। ਕੀ ਲੱਭਿਆ ਤੈਨੂੰ ਹੁਣ?
ਭਾਅ ਜੀ, ਹੋਰ ਕੋਈ ਰਿਕਾਰਡਿੰਗ ਤਾਂ ਲੱਭੀ ਨਹੀਂ, ਪਰ ਹੋਰ ਕੁਝ ਜ਼ਰੂਰ ਲੱਭ ਗਿਆ ਜਿਹਦੇ ਬਾਰੇ ਸਾਨੂੰ ਪਤਾ ਨਹੀਂ।
ਨਾ ਇਹੋ ਜਿਹਾ ਤੈਨੂੰ ਕੀ ਲੱਭ ਗਿਆ ਜਿਹੜਾ ਦੇਖ ਕੇ ਤੂੰ ਹੈਰਾਨ ਹੋਈ ਜਾਂਦਾ ਆ?
ਭਾਅ ਜੀ, ਤੁਸੀਂ ਆਪਣੀ ਅੱਖਾਂ ਨਾਲ ਦੇਖ ਲਓ।
ਉਹ ਤੂੰ ਇੱਥੇ ਹੀ ਖੜ੍ਹ, ਮੈਂ ਮਾੜਾ ਕੈਮਰੇ ਬੰਦ ਕਰ ਆਵਾਂ ਪਹਿਲਾਂ।
ਯਾਰ, ਕਰੀ ਕੀ ਜਾਂਦਾ ਵਾ?
ਤੂੰ ਇੱਥੇ ਹੀ ਖੜੀ, ਮੈਂ ਉਹਨੇ ਤੇਰੇ ਕੈਮਰੇ ਬੰਦ ਕਰਦਾ, ਦੇਖੀ ਨਾਲੇ ਕੋਈ ਆਵੇ ਨਾ। ਹੋ ਗਿਆ 3000 ਦਾ ਇੰਤਜ਼ਾਮ ਹੁਣ, ਕਿਉਂਕਿ ਪਾਪਾ ਨੇ ਮੇਰੇ ਤੋਂ ਹਿਸਾਬ ਤਾਂ ਮੰਗਣਾ ਹੀ ਸੀ।
ਤੂੰ ਹੁਣ ਤੇ ਹੁਣ ਤੂੰ ਚੋਰੀ ਕਰੇਗਾ? ਤੇਰੇ ਪਾਪਾ ਨੂੰ ਪਤਾ ਲੱਗ ਗਿਆ ਫੇਰ?
ਚੋਰੀ ਦਾ ਕੀ, ਕੈਮਰੇ ਆਪਾਂ ਬੰਦ ਕਰਤੇ, ਪਾਪਾ ਨੂੰ ਕਿੱਥੋਂ ਪਤਾ ਲੱਗ ਜੂ? ਨਾਲੇ ਆਹ ਤੇ ਇੰਨੀਆਂ ਹਾਰਡ ਡਿਸਕਾਂ ਪਈਆਂ ਨੇ, ਪਾਪਾ ਨੂੰ ਇੱਕ ਹਾਰਡ ਡਿਸਕ ਦਾ ਕਿੱਥੋਂ ਪਤਾ ਲੱਗੂਗਾ? ਨਾਲੇ ਹੁਣ ਮੇਰੀ ਗੱਲ ਸੁਣ, ਆਪਾਂ ਖਿਸਕੀਏ ਇੱਥੋਂ, ਐਵੇਂ ਦੁਕਾਨ ਦਾ ਮੁੰਡਾ ਆਉਣ ਵਾਲਾ ਵਾ।
ਨਹੀਂ ਯਾਰ, ਮੈਨੂੰ ਹੁਣ ਦੱਸ ਤਾਂ ਦੇ ਇਹਦਾ ਹਾਰਡ ਡਿਸਕ ਦਾ ਕਰਨਾ ਕੀ ਆ ਜਿਹੜੀ ਤੂੰ ਚੱਕੀ ਆ?
ਉਹ ਕੁਛ ਤਾਂ ਕਰੂੰਗਾ ਹੀ ਮੰਮਾ, ਹੁਣ ਬਸ ਇੱਥੋਂ ਨਿਕਲ ਪਹਿਲਾਂ ਕਿ ਸਾਰੇ ਸਵਾਲ ਜਵਾਬ ਤੈਨੂੰ ਉੱਥੇ ਹੀ ਦਊਂਗਾ ਹੁਣ ਮੈਂ।
ਭਾਅ ਜੀ, ਹੁਣ ਸਮਝ ਲੱਗੀ, ਕੈਮਰੇ ਵਿੱਚ ਬਾਕੀ ਸਾਰੀ ਰਿਕਾਰਡਿੰਗ ਆ, ਪਰ ਇੰਨੇ ਦੀ ਰਿਕਾਰਡਿੰਗ ਕਿਉਂ ਡਿਲੀਟ ਆ?
ਇਹ ਕੁਛ ਜੋਤ ਕਰਦਾ ਫਿਰਦਾ। ਕੋਈ ਨਹੀਂ ਅਜੇ, ਤੂੰ ਜਿਹੜੀ ਤੈਨੂੰ ਮੈਂ ਰਿਕਾਰਡਿੰਗ ਕਹੀ ਹੈ ਨਾ, ਉਹ ਚੈੱਕ ਕਰ, ਇਹ ਮੈਂ ਬਾਅਦ 'ਚ ਦੇਖਦਾ ਆ। ਯਾਰ ਜੋਤ, ਤੂੰ ਆਹ ਕੁਛ ਕਰਦਾ ਫਿਰਦਾ। ਮੈਂ ਤੇਰੇ ਤੋਂ ਕਿੱਡੀਆਂ ਵੱਡੀਆਂ ਉਮੀਦਾਂ ਲਾਈਆਂ ਸੀ ਵੀ ਮੇਰਾ ਮੁੰਡਾ ਵੱਡਾ ਹੋ ਕੇ ਆਹ ਬਣੂਗਾ, ਪਰ ਤੂੰ ਤਾਂ ਅੱਜ ਉਹ ਹਰਕਤ ਕੀਤੀ ਨਾ ਜਿਹੜੀ ਕੋਈ ਦੁਸ਼ਮਣ ਵੀ ਨਹੀਂ ਕਰਦਾ ਆਪਣੇ ਪਿਓ ਨਾਲ। ਤੂੰ ਅੱਜ ਮੇਰਾ ਵਿਸ਼ਵਾਸ ਤੋੜਤਾ ਜੋਤ।
ਨਾ ਕੌਣ ਆ?
ਮੈਂ ਆ ਦਾਦੀ ਜੀ, ਹੋਰ ਕਿੰਨੇ ਆਉਣਾ?
ਜੋਤ।
ਹਾਂਜੀ।
ਆਪਣੀ ਦਾਦੀ ਦਾ ਵੀ ਹਾਲ ਚਾਲ ਪੁੱਛ ਲਿਆ ਕਰ ਕਦੇ।
ਦਾਦੀ, ਸਾਹਮਣੇ ਤਾਂ ਪਏ ਹੋ, ਹਾਲ ਕੀ ਪੁੱਛਣਾ ਇਹਦੇ ਵਿੱਚ? ਅੱਗੇ ਲੇਟ ਆ ਮੈਂ ਕਾਲਜ ਤੋਂ।
ਨਾ ਜੋਤ, ਐਂ ਕਰ, ਪਾਣੀ ਦੀ ਬੋਤਲ ਭਰ ਕੇ ਨਾ ਉਰੇ ਰੱਖ ਦੇ, ਨਾਲੇ ਮੈਨੂੰ ਨਾ ਮਾੜਾ ਜਿਹਾ ਹੱਥ ਦੇ ਕੇ ਉਠਾਈ, ਮੇਰਾ ਤਾਂ ਲੱਕ ਆਕੜਿਆ ਪਿਆ।
ਦਾਦੀ, ਮੈਂ ਨਾ ਤੁਹਾਡੇ ਇਹਨਾਂ ਕੰਮਾਂ ਨੂੰ ਨਹੀਂ ਹੈਗਾ ਤੇ ਨਾ ਮੇਰੇ ਕੋਲ ਟਾਈਮ ਹੁੰਦਾ ਕਰਨ ਲਈ।
ਨਾ ਜੋਤ, ਹੁਣ ਤੈਨੂੰ ਕੀ ਹੋ ਗਿਆ? ਤੂੰ ਤਾਂ ਜਮਾਂ ਹੀ ਦਾਦੀ ਵੱਲ ਨਹੀਂ ਦੇਖਦਾ।
ਮੈਨੂੰ ਕੁਛ ਨਹੀਂ ਹੋਇਆ, ਨਾਲੇ ਮੈਨੂੰ ਨਾ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਪਰੇਸ਼ਾਨ ਨਾ ਕਰਿਆ ਕਰੋ।
ਨਾ ਜੋਤ, ਕੀ ਹੋਇਆ ਤੈਨੂੰ? ਇੰਨੀ ਉੱਚੀ ਬੋਲੀ ਜਾਂਦਾ, ਨਾਲੇ ਮੰਮੀ ਨਾਲ ਕਿਵੇਂ ਬੋਲ ਰਿਹਾ ਤੂੰ?
ਚਾਚੀ, ਮੈਨੂੰ ਨਾ ਸਿਖਾਓ ਨਾ ਵੀ ਕਿਹਦੇ ਨਾਲ ਕਿੱਦਾਂ ਗੱਲ ਕਰਨੀ ਹੈ। ਮੈਨੂੰ ਸਾਰਿਆਂ ਦਾ ਪਤਾ ਵੀ ਕਿਹਨੂੰ ਰਿਸਪੈਕਟ ਦੇਣੀ ਹੈ ਤੇ ਕਿਹਨੂੰ ਨਹੀਂ।
ਨਾ ਜੋਤ, ਤੂੰ ਤਾਂ ਬੋਲਣ ਦੀਆਂ ਸਾਰੀਆਂ ਹੱਦਾਂ ਟੱਪ ਗਿਆ। ਕੋਈ ਮਾੜੀ ਮੋਟੀ ਵੱਡੇ ਛੋਟੇ ਦੀ ਲਿਹਾਜ਼ ਤਾਂ ਰੱਖ ਲਈਦੀ ਆ।
ਨਾ ਮਨਦੀਪ, ਇਹਨੂੰ ਨਾ ਪੁੱਛ, ਇਹਨੂੰ ਤਾਂ ਤੂੰ ਤਾਂ ਪੁੱਛੇ ਨਾ ਜਿਹਦੀ ਮਾਂ ਨੂੰ ਵੱਡੇ ਛੋਟੇ ਦੀ ਲਿਹਾਜ਼ ਹੋਵੇ। ਜਦੋਂ ਉਹਨੂੰ ਹੀ ਨਹੀਂ ਤਾਂ ਇਹਨੂੰ ਕਿੱਥੋਂ ਹੋਊਗੀ?
ਨਾ ਕੀ ਗੱਲ, ਮੇਰੇ ਮੁੰਡੇ ਨੇ ਇਹੋ ਜਿਹਾ ਕੀ ਕਰਤਾ ਜਿਹੜਾ ਸਾਰਾ ਟੱਬਰ ਉਹਦੇ ਮਗਰ ਪਿਆ ਹੋਇਆ ਵਾ?
ਲੈ ਆ ਗਈ ਇਹਦੀ ਪੰਚਾਇਤੀ ਕਰਨ। ਕੋਈ ਚੱਜ ਦੀ ਮੱਤ ਵੀ ਦੇ ਦੇ ਮੁੰਡੇ ਨੂੰ, ਤਾਂ ਕਿ ਉਹ ਵੀ ਭੋਰਾ ਸਿਆਣਾ ਹੋਵੇ, ਜਾਂ ਆਪਦਾ ਹੀ ਦਿਮਾਗ ਪਾਉਣਾ ਇਹਦੇ ਵਿੱਚ।
ਨਾ ਮੈਨੂੰ ਦੱਸੋਗੇ ਵੀ ਕਿ ਹੋਇਆ ਕੀ ਆ? ਜੋ ਤੂੰ ਦੱਸ, ਕਿਉਂ ਬੋਲਦੇ ਪਏ ਆ ਤੈਨੂੰ?
ਅੰਮਾ, ਹੋਣਾ ਕੀ ਆ, ਪਤਾ ਨਹੀਂ ਇਹਨਾਂ ਨੂੰ ਮੇਰੇ ਤੋਂ ਕੀ ਤਕਲੀਫ ਆ। ਮੈਂ ਤਾਂ ਬੂਟ ਪਾਉਣ ਆਇਆ ਸੀ ਸਿਰਫ ਇੱਥੇ, ਪਹਿਲਾਂ ਦਾਦੀ ਬੋਲਣ ਲੱਗ ਗਏ ਤੇ ਹੁਣ ਚਾਚੀ।
ਨਾ ਮਨਦੀਪ, ਕੀ ਹੋਇਆ? ਕਾਹਤੋਂ ਬੋਲੀ ਜਾਨੀ ਐ ਇਹਨੂੰ? ਤੂੰ ਜਾ ਜੋਤ, ਮੈਂ ਨਾ ਆਪੇ ਗੱਲ ਕਰਦੀ ਆ।
ਉਹ ਮੁੰਡੇ ਨੂੰ ਇੰਨੀਆਂ ਸ਼ੈਹਾਂ ਨਾ ਦਿਆ ਕਰ, ਕੱਲ ਨੂੰ ਔਖੀ ਹੋਏਂਗੀ।
ਕੋਈ ਨਹੀਂ ਮੰਮੀ, ਮੇਰਾ ਮੁੰਡਾ ਨਾ, ਮੈਂ ਔਖੀ ਹੋਣਾ, ਤੁਹਾਨੂੰ ਨਹੀਂ ਔਖੀ ਕਰੂਗਾ।
ਨਾ ਦੀਦੀ, ਮੈਂ ਤੁਹਾਨੂੰ ਸਮਝਾ ਰਹੀ ਸੀ ਵੀ ਵੱਡਿਆਂ ਨਾਲ ਕਿੱਦਾਂ ਗੱਲ ਕਰੀਦੀ ਆ।
ਮਨਦੀਪ, ਤੂੰ ਨਾ ਜੋਤ ਦੀ ਫਿਕਰ ਨਾ ਕਰਿਆ ਕਰ, ਜੋਤ ਨੂੰ ਸਮਝਾਉਣ ਲਈ ਮੈਂ ਹੈਗੀ। ਤੂੰ ਜੰਨਤ ਦਾ ਤੇ ਮੰਮੀ ਦਾ ਹੀ ਫਿਕਰ ਕਰ।
ਨਾ ਜੇ ਜੋਤ ਦਾ ਆਹੀ ਸੁਭਾਅ ਰਿਹਾ ਨਾ, ਤਾਂ ਮੈਨੂੰ ਨਹੀਂ ਲੱਗਦਾ ਉਹ ਤੇਰੇ ਵੱਸ 'ਚ ਰਹੂਗਾ, ਉਹਨੇ ਤੇਰੇ ਵੱਸੋਂ ਬਾਹਰ ਹੋ ਜਾਣਾ।
ਉਹ ਮੰਮੀ, ਤੁਸੀਂ ਜੋਤ ਦੀ ਨਹੀਂ, ਆਪਣੀ ਫਿਕਰ ਕਰੋ। ਐਵੇਂ ਮੇਰੇ ਜਵਾਕ ਦੇ ਸਾਰਾ ਦਿਨ ਮਗਰ ਪਏ ਰਹਿੰਦੇ ਆ, ਪਤਾ ਨਹੀਂ ਤੁਸੀਂ ਕਦੋਂ ਬੈੱਡ ਤੋਂ ਉੱਠਣਾ। ਆਪਣੀ ਫਿਕਰ ਕਰ ਲਓ ਮਾੜੀ ਜੀ।
ਨਾ ਦੇਖਿਆ ਕਿੰਨਾ ਹੰਕਾਰੀ ਫਿਰਦੀ ਆ ਮੁੰਡੇ ਨੂੰ ਲੈ ਕੇ। ਇਹਨੂੰ ਇਹਦੇ ਹੰਕਾਰ 'ਚ ਨਾ ਇਹ ਵੀ ਨਹੀਂ ਦਿਸਦਾ ਪਿਆ ਕਿ ਇਹਨੇ ਮੁੰਡੇ ਨੂੰ ਆਪਣੇ ਹੱਥੋਂ ਕੱਢ ਲੈਣਾ ਇੱਕ ਦਿਨ।
ਕੋਈ ਨਹੀਂ ਮੰਮੀ ਜੀ, ਦੀਦੀ ਹੁਣ ਗੁੱਸੇ 'ਚ ਨੇ, ਜਦੋਂ ਸ਼ਾਂਤ ਹੋਣਗੇ ਨਾ ਫਿਰ ਉਹਨਾਂ ਨਾਲ ਗੱਲ ਕਰਦੇ ਆਂ।
ਨਾ, ਰਹਿਣ ਦੇ ਬਸ, ਜਿਹਦੀਆਂ ਅੱਖਾਂ ਦੁਖਣਗੀਆਂ ਨਾ, ਉਹ ਆਪੇ ਹੀ ਪੱਟੀ ਬੰਨੂਗਾ। ਹੁਣ ਤੂੰ ਮੈਨੂੰ ਹੀ ਦੇਖ ਲਾ, ਜੇ ਮੇਰੇ ਤੇ ਵਕਤ ਦੀ ਮਾਰ ਪਈ ਆ ਨਾ, ਤਾਂ ਹੀ ਮੈਨੂੰ ਪਤਾ ਲੱਗਿਆ ਵੀ ਆਪਣਾ ਕੌਣ ਆ ਤੇ ਬੇਗਾਨਾ ਕੌਣ ਆ।
ਮੰਮੀ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਅਸੀਂ ਤਾਂ ਸਾਰੇ ਤੁਹਾਡੇ ਆਪਣੇ ਹੀ ਆ।
ਕਹਿਣ ਨੂੰ ਤਾਂ ਜੋਤੀ ਵੀ ਮੇਰੀ ਹੋਈ ਆ, ਪਰ ਉਹਦੇ ਕੋਲੇ ਮਾਂ ਲਈ ਟਾਈਮ ਕਿੱਥੇ? ਹੁਣ ਤੂੰ ਆਪ ਹੀ ਦੱਸ, ਜਿਹਨੇ ਮੈਨੂੰ ਸਾਂਭਿਆ, ਜਿਹਨੇ ਦਿਨ ਰਾਤ ਮੇਰੀ ਸੇਵਾ ਕੀਤੀ, ਮੈਂ ਉਹਨੂੰ ਹੀ ਆਪਣਾ ਕਹੂੰਗੀ ਨਾ। ਹੁਣ ਤੂੰ ਆ ਜੋਤ ਵਾਲੀ ਦੇਖ ਲਾ, ਕਿਵੇਂ ਬੋਲਦਾ ਸੀ। ਉੱਤੋਂ ਆ ਬਬਲੀ, ਉਹਨੂੰ ਹਟਾਉਣਾ ਤਾਂ ਕੀ ਆ ਮੁੰਡੇ ਨੂੰ, ਉਹਨੂੰ ਸ਼ਹਿ ਦਿੰਦੀ ਆ ਵੀ ਬੋਲ ਦਾਦੀ ਨੂੰ।
ਕੋਈ ਨਾ ਮੰਮੀ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਅਸੀਂ ਤਾਂ ਸਾਰੇ ਤੁਹਾਡੇ ਆਪਣੇ ਹੀ ਆ।
ਨਾ ਮਨਦੀਪ, ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹਨੇ ਮੈਨੂੰ ਦਿਨ ਰਾਤ ਸਾਂਭਿਆ ਨਾ, ਉਹ ਬਸ ਇੱਕ ਤੂੰ ਹੀ ਆ। ਤੇ ਮੈਂ ਨਾ ਤੇਰੇ ਕੋਲੋਂ ਆਪਣੇ ਕੀਤੇ ਗੁਨਾਹਾਂ ਦੀ ਨਾ ਮਾਫੀ ਮੰਗਦੀ ਆ, ਹੋ ਸਕੇ ਤਾਂ ਮੈਨੂੰ ਮਾਫ ਕਰ ਦੀ।
ਨਾ ਮੰਮੀ ਜੀ, ਇਹ ਕੀ ਕਰੀ ਜਾਂਦੇ ਹੋ ਤੁਸੀਂ? ਨਾਲੇ ਵੱਡੇ ਛੋਟੇ ਅੱਗੇ ਹੱਥ ਨਹੀਂ ਜੋੜਦੇ, ਸੋ ਉਹਦੇ ਵੱਡੇ ਦਾ ਹੱਥ ਤਾਂ ਸਾਡੇ ਸਿਰ ਤੇ ਰੱਖਣਾ ਚਾਹੀਦਾ ਹੈ।
ਨਾ ਮਨਦੀਪ, ਛੋਟਾ ਜਾਂਦਾ ਜਾਂਦਾ ਇੱਕ ਕੰਮ ਤਾਂ ਚੰਗਾ ਕਰ ਗਿਆ, ਜੋ ਤੈਨੂੰ ਇਸ ਘਰ ਚ ਲੈ ਆਇਆ। ਉਹਨੂੰ ਪਤਾ ਸੀ ਵੀ ਉਹਦੇ ਜਾਣ ਤੋਂ ਬਾਅਦ ਉਹਦੀ ਮਾਂ ਨੂੰ ਹੋਰ ਕਿਸੇ ਨੇ ਨਹੀਂ, ਤੂੰ ਹੀ ਸਾਂਭਣਾ।
ਕੋਈ ਨਹੀਂ ਮੰਮੀ ਜੀ, ਨਾਲੇ ਤੁਸੀਂ ਨਾ ਇਦਾਂ ਦੀਆਂ ਗੱਲਾਂ ਨਾ ਕਰੋ। ਤੁਹਾਡਾ ਦਵਾਈ ਦਾ ਟਾਈਮ ਹੋ ਗਿਆ ਆ, ਮੈਂ ਪਾਣੀ ਲੈ ਕੇ ਆਉਣੀ ਆ।
ਨਾ ਰੱਬਾ, ਹੁਣ ਮੈਨੂੰ ਸਮਝ ਲੱਗ ਗਈ, ਤੂੰ ਮੈਨੂੰ ਆਪਣੇ ਤੇ ਬੇਗਾਨਿਆਂ ਦੀ ਪਰਖ ਕਰਾਉਣੀ ਸੀ, ਤਾਂ ਹੀ ਮੈਨੂੰ ਮੰਜੇ ਤੇ ਪਾਇਆ ਤੇ ਮੈਨੂੰ ਆਪਣੇ ਪਾਪਾਂ ਦਾ ਅਹਿਸਾਸ ਕਰਾਇਆ ਵੀ ਮੈਂ ਇਹਨਾਂ ਮਾਵਾਂ ਧੀਆਂ ਨਾਲ ਕੀ ਕੀ ਨਹੀਂ ਕੀਤਾ।
ਕੀ ਗੱਲ, ਸੁੱਤਾ ਪਿਆ ਵਾ?
ਸੌਣ ਤਾਂ ਦੋ ਯਾਰ ਪਾਪਾ, ਕੀ ਹੋ ਗਿਆ ਹੁਣ?
ਉਹ ਸੋ ਤਾਂ ਤੂੰ ਜਾ, ਪਹਿਲਾਂ ਮੈਨੂੰ ਇਹ ਦੱਸ, ਜਿਹੜੀ ਦਫ਼ਤਰ ਦੀ ਹਾਰਡ ਡਿਸਕ ਇੱਕ ਗੁੰਮ ਹੋਈ ਸੀ, ਉਹ ਕਿੱਥੇ ਆ?
ਇਹ ਤੁਹਾਡੇ ਦਫ਼ਤਰ ਦਾ ਸਮਾਨ ਆ, ਤੁਹਾਨੂੰ ਪਤਾ, ਮੈਨੂੰ ਕਿਉਂ ਪੁੱਛ ਰਹੇ ਹੋ ਆ ਕੇ?
ਹਾਏ ਹਾਏ, ਕੀ ਹੋ ਗਿਆ ਕੋਈ ਸਰਦਾਰ ਜੀ? ਆਉਂਦੇ ਮੁੰਡੇ ਨੂੰ ਬੋਲਣ ਲੱਗ ਗਏ ਹੋ।
ਤੂੰ ਨਾ ਹਟ ਜਾ, ਤੈਨੂੰ ਮੈਂ 50 ਵਾਰੀ ਕਹਿ ਚੁੱਕਿਆ, ਤੂੰ ਇਹਦੀ ਤਰਫਦਾਰੀ ਨਾ ਕਰ। ਤੂੰ ਤਰਫਦਾਰੀਆਂ ਕਰ ਕਰਕੇ ਤੇਰਾ ਮੁੰਡਾ ਚੋਰੀਆਂ ਤੇ ਲੱਗ ਗਿਆ, ਉਹ ਵੀ ਆਪਣੇ ਦਫ਼ਤਰ ਦੇ ਵਿੱਚ ਚੋਰੀ ਕੀਤੀ ਇਹਨੇ।
ਹਾਏ ਹਾਏ ਸਰਦਾਰ ਜੀ, ਕੀ ਬੋਲੀ ਜਾਂਦੇ ਆ? ਕਿਹੜੀ ਚੋਰੀ ਕੀਤੀ ਮੁੰਡੇ ਨੇ?
ਇਹ ਨਾ ਦਫ਼ਤਰ ਕਿਸੇ ਦੀ ਹਾਰਡ ਡਿਸਕ ਮੈਂ ਰਿਪਲੇਸ ਕਰਾ ਕੇ ਅਲਮਾਰੀ 'ਚ ਰੱਖੀ ਸੀ, ਇਹ ਚੋਰੀ ਕਰਕੇ ਪਤਾ ਨਹੀਂ ਕਿਹਨੂੰ ਵੇਚ ਕੇ ਆ ਗਿਆ। ਦੱਸ ਕਿਹਨੂੰ ਵੇਚ ਕੇ ਆਇਆ ਓਏ?
ਪਾਪਾ, ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਤਾ ਮੈਂ ਹਾਰਡ ਡਿਸਕ ਨਹੀਂ ਚੋਰੀ ਕੀਤੀ, ਨਹੀਂ ਚੋਰੀ ਕੀਤੀ, ਨਹੀਂ ਚੋਰੀ ਕੀਤੀ। ਤੁਸੀਂ ਫੇਰ ਲੱਗੇ ਹੋਏ ਹੋ ਬੋਲਣ ਮੈਨੂੰ।
ਨਾ ਚੋਰੀਆਂ ਕਰਦਾ, ਨਾਲੇ ਉੱਤੋਂ ਮੇਰੇ ਨਾਲ ਜ਼ਬਾਨ ਲੜਾਣਾ। ਹੁਣ ਮੈਨੂੰ ਦੱਸ ਦੇ ਹਾਰਡ ਡਿਸਕ ਕਿੱਥੇ ਆ, ਕਿ ਤੇਰੇ ਨਾਲ ਦਿਆਂ ਨੂੰ ਪੁੱਛਾਂ?
ਨਾ ਤੁਸੀਂ ਨਾ ਜੋ ਕਰਨਾ ਕਰ ਲਓ, ਮੇਰੇ ਕੋਲ ਤੁਹਾਡੇ ਕਿਸੇ ਸਵਾਲ ਦਾ ਜਵਾਬ ਨਹੀਂ ਹੈਗਾ। ਜਦੋਂ ਦੇਖੋ ਮੇਰੇ ਥੱਪੜ ਮਾਰਨ ਲੱਗ ਜਾਂਦੇ ਆ।
ਆ ਦੇਖ ਲੈ ਕੀ ਕਦਰ ਹੈ ਇਹਨੂੰ ਪਿਓ ਦੀ। ਤੈਨੂੰ ਮੈਂ 50 ਵਾਰ ਕਿਹਾ ਸੀਗਾ ਇਹਨੂੰ ਕੰਟਰੋਲ 'ਚ ਕਰ ਲੈ, ਕੰਟਰੋਲ 'ਚ ਕਰ ਲੈ। ਹਾਲੇ ਤਾਂ ਇਹਦੇ ਥੱਪੜ ਹੀ ਪਏ ਆ, ਕੋਈ ਦਿਨ ਇਹ ਆਊਗਾ ਇਹਦਾ ਸਿਰ ਤੇ ਮੇਰੀਆਂ ਜੁੱਤੀਆਂ ਹੋਣਗੀਆਂ। ਹਰਕਤਾਂ ਇਹੋ ਜਿਹੀਆਂ ਕਰਦਾ ਇਹ।
ਸਰਦਾਰ ਜੀ, ਬੱਚਾ ਵਾ, ਕਿਸੇ ਵੇਲੇ ਗਲਤੀ ਹੋ ਜਾਂਦੀ ਆ, ਤੁਸੀਂ ਤਾਂ ਹੱਥ ਚੱਕਣ ਤੱਕ ਚੱਲ ਜਾਂਦੇ ਉਹਦੇ ਤੇ।
ਨਾ ਮਾਰਾਂ ਨਾ ਤਾਂ ਹੋਰ ਕੀ ਕਰਾਂ? ਇਹੋ ਜਿਹੀ ਔਲਾਦ ਨਾਲ ਹੁੰਦਾ ਨਾ ਬੰਦਾ ਬੇਔਲਾਦ ਹੋ ਜਾਵੇ, ਉਹੀ ਚੰਗਾ ਵਾ।
ਨਾ ਸਰਦਾਰ ਜੀ, ਮਾੜਾ ਜਿਹਾ ਨਾ ਸੋਚ ਕੇ ਬੋਲਿਆ ਕਰੋ, ਉਹਨਾਂ ਵੱਲ ਵੀ ਦੇਖੋ ਜਿਨ੍ਹਾਂ ਦੀ ਕੋਈ ਔਲਾਦ ਨਹੀਂ ਹੈਗੀ। ਨਾ ਜੇ ਰੱਬ ਨੇ ਆਪਾਂ ਨੂੰ ਔਲਾਦ ਦੇ ਹੀ ਦਿੱਤੀ ਆ ਤੇ ਤੁਸੀਂ ਕੀ ਕਹਿੰਦੇ ਵੀ ਆਪਾਂ ਬੇਔਲਾਦ ਹੀ ਚੰਗੇ ਆ? ਨਾਲੇ ਗਲਤੀਆਂ ਕਿਹਦੇ ਤੋਂ ਨਹੀਂ ਹੁੰਦੀਆਂ? ਤੁਸੀਂ ਆਪਣੇ ਜਵਾਕ ਦੀ ਭੰਡੀ ਕਰੀ ਜਾਂਦੇ ਆ।
ਕੀ ਕਹਿੰਦੀ ਆ ਗਲਤੀ? ਗਲਤੀ ਨਾ ਜਾਣੇ ਅਣਜਾਣੇ 'ਚ ਹੁੰਦੀ ਹੁੰਦੀ ਆ। ਜੋਤ ਨਾ ਇਹ ਸਭ ਕੁਝ ਜਾਣ ਬੁੱਝ ਕੇ ਕਰ ਰਿਹਾ ਵਾ। ਮੈਂ ਤੈਨੂੰ ਕਹੀ ਜਾਂਦਾ ਇਹਦੇ ਤੇ ਨਿਗਾਹ ਰੱਖ ਲਾ, ਨਿਗਾਹ ਰੱਖ ਲਾ, ਪਰ ਤੂੰ ਮੇਰੀ ਗੱਲ ਨਹੀਂ ਮੰਨਦੀ। ਜਿੱਦਣ ਮੈਂ ਨਿਗਾਹ ਰੱਖਣ ਤੇ ਆ ਗਿਆ ਨਾ, ਫਿਰ ਤੂੰ ਕਹਿਣਾ ਮੁੰਡੇ ਦਾ ਜੀਣਾ ਹਰਾਮ ਕਰਤਾ।
ਬਸ ਵੀ ਕਰੋ ਸਰਦਾਰ ਜੀ, ਉਹ ਬਾਹਰ ਬੈਠੀਆਂ ਕੀ ਕਹਿਣਗੀਆਂ ਵੀ ਆਪਣੇ ਮੁੰਡੇ ਨੂੰ ਬੋਲਦੇ ਰਹਿੰਦੇ ਆ, ਵੀ ਕੋਈ ਨੁਕਸ ਹੋਊਗਾ ਤਾਂ ਹੀ ਬੋਲਦੇ ਆ। ਨਾਲੇ ਜੇ ਆਪਾਂ ਹੀ ਆਪਣੇ ਮੁੰਡੇ ਨੂੰ ਭੰਡੀ ਜਾਵਾਂਗੇ ਤਾਂ ਉਹਨਾਂ ਨੂੰ ਤਾਂ ਹੋਰ ਸ਼ੈ ਮਿਲ ਜਾਣੀ, ਉਹਨਾਂ ਨੇ ਕਹਿਣਾ ਜਿੰਨਾ ਮਰਜ਼ੀ ਭੰਡ ਲਓ, ਮੁੰਡੇ 'ਚ ਨੁਕਸ ਹੋਊਗਾ ਤਾਂ ਹੀ ਬੋਲਦੇ ਆ।
ਨਾ ਤੁਹਾਡੇ ਦੋਨੋਂ ਮਾਂ ਪੁੱਤਾਂ ਨਾਲ ਨਾ ਮੱਥਾ ਮਾਰਨਾ ਹੀ ਬੇਕਾਰ ਆ।
ਸਰਦਾਰ ਜੀ, ਬਸ ਵੀ ਕਰੋ, ਫਰੈਸ਼ ਹੋ ਜਾਓ ਜਾ ਕੇ, ਜਾਓ।
ਮੈਂ ਤਾਂ ਹੋ ਜਾਨਾ, ਤੇਰਾ ਹੀ ਨਹੀਂ ਦਿਮਾਗ ਸੈੱਟ ਹੈਗਾ। ਮੁੰਡੇ ਨੂੰ ਕਿੱਥੇ ਤੱਕ ਪਹੁੰਚਾਤਾ, ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ ਜਦੋਂ ਤੈਨੂੰ ਇਹਨੇ ਬੁਰੀਆਂ ਆਦਤਾਂ ਦਿਖਾਈਆਂ।
ਆ ਮੰਮੀ, ਤੁਸੀਂ ਦਵਾਈ ਤਾਂ ਹੁਣ ਲੈ ਲਈ ਆ ਤੇ ਹੁਣ ਤੁਸੀਂ ਨਾ ਆਰਾਮ ਕਰ ਲਓ ਤੇ ਕਿਸੇ ਚੀਜ਼ ਦੀ ਲੋੜ ਹੋਈ ਨਾ ਮੈਨੂੰ ਦੱਸ ਦਿਓ, ਮੈਂ ਬਾਹਰ ਹੀ ਆ, ਆਵਾਜ਼ ਮਾਰ ਦਿਓ ਮੈਨੂੰ।
ਚੰ ਚੰਗਾ ਪੁੱਤ।
ਮਨਦੀਪ,
ਹਾਂਜੀ ਦੀਦੀ।
ਕਿੱਥੋਂ ਮੰਮੀ ਨੂੰ ਦਵਾਈ ਦੇ ਕੇ ਆਈ ਆ?
ਹਾਂਜੀ ਦੀਦੀ, ਮੈਂ ਦਵਾਈ ਤਾਂ ਮੰਮੀ ਨੂੰ ਦੇਤੀ, ਨਾਲੇ ਮੈਂ ਕਹਿ ਤਾ ਸੀ, ਮੈਂ ਕਿ ਕੋਈ ਚੀਜ਼ ਦੀ ਲੋੜ ਹੋਈ ਤਾਂ ਦੱਸ ਦੇਣਗੇ, ਆਵਾਜ਼ ਦੇ ਦੇਣਗੇ।
ਅੱਛਾ, ਚੱਲ ਕੋਈ ਨਾ, ਰੈਸਟ ਕਰ ਲੈਣ ਦੇ।
ਹਾਂਜੀ।
ਬਹਿ ਜਾ ਤੂੰ ਵੀ ਘੜੀ, ਕਦੇ ਬੈਠੀ ਨਹੀਂ ਮੇਰੇ ਕੋਲ ਹੁਣ। ਨਾ ਮਨਦੀਪ, ਇੱਕ ਗੱਲ ਦੱਸ ਮੈਨੂੰ, ਆ ਮੰਮੀ ਦੀ ਕਿੰਨੀ ਕੁ ਦੇਰ ਤੂੰ ਸੇਵਾ ਕਰੀ ਜਾਏਂਗੀ? ਮੰਮੀ ਦਾ ਕੀ ਪਤਾ ਕਿੰਨੀ ਕੁ ਦੇਰ ਬੈੱਡ ਤੇ ਆ, 6 ਮਹੀਨੇ ਲੱਗ ਜਾਣ ਕਿ ਸਾਲ ਲੱਗ ਜਾਵੇ, ਤੂੰ ਏਦਾਂ ਹੀ ਲੱਗੀ ਰਹੇਂਗੀ?
ਦੀਦੀ, ਇਹ ਵੀ ਕੋਈ ਪੁੱਛਣ ਵਾਲਾ ਸਵਾਲ ਆ? ਹੁਣ ਮੰਮੀ ਨੂੰ ਆਪਾਂ ਹੀ ਸਾਂਭਣਾ ਆ, ਹੋਰ ਕੌਣ ਸਾਂਭੂਗਾ? ਹੁਣ ਇਸ ਟਾਈਮ 'ਚ ਆਪਾਂ ਹੀ ਉਹਨਾਂ ਦੇ ਕੰਮ ਆਉਣਾ ਆ।
ਪਤਾ ਨਹੀਂ ਰੱਬ ਨੇ ਤੇਰੇ ਅੰਦਰ ਇੰਨੇ ਪੇਸ਼ੈਂਸ ਕਿੱਥੋਂ ਪਾਤੇ। ਮੈਂ ਤਾਂ ਜੇ ਕਰਨ ਲੱਗ ਗਈ ਮਾਤਾ ਦਾ, ਮੇਰੀ ਤਾਂ ਪਰਸਨਲ ਲਾਈਫ ਸਾਰੀ ਖਰਾਬ ਹੋ ਜਾਣੀ। ਪਤਾ ਨਹੀਂ ਤੂੰ ਕਿੱਦਾਂ ਕਰੀ ਜਾਂਦੀ ਐ।
ਉਹ ਤਾਂ ਦੀਦੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਨਾ ਮਨਦੀਪ, ਮੈਂ ਤਾਂ ਤੈਨੂੰ ਇੱਕ ਸਲਾਹ ਦਿੰਨੀ ਆ ਵੀ ਜੇ ਮਾਤਾ ਦੀ ਧੀ ਨਹੀਂ ਇੱਕ ਦਿਨ ਰੁਕੀ ਇਸ ਘਰ ਦੇ ਵਿੱਚ ਉਹਦੀ ਸੇਵਾ ਕਰਨ ਨੂੰ, ਤਾਂ ਤੂੰ ਮਾਤਾ ਦਾ ਠੇਕਾ ਲਿਆ ਵਾ ਜਿਹੜਾ ਸਾਰਾ ਦਿਨ ਲੱਗੀ ਰਹਿੰਦੀ ਉਹਦੀ ਸੇਵਾ ਕਰਨ? ਨਾਲੇ ਤੂੰ ਮਾਤਾ ਕਰਕੇ ਆਪਦੀ ਧੀ ਵੱਲ ਵੀ ਨਹੀਂ ਧਿਆਨ ਦਿੰਦੀ, ਆਪਣੀ ਨੌਕਰੀ ਵੀ ਛੱਡਤੀ। ਨਾਲੇ ਨੌਕਰੀਆਂ ਕਿਹੜਾ ਸੌਖੀਆਂ ਮਿਲਦੀਆਂ, ਤੇਰੇ ਵੀਰ ਜੀ ਨੇ ਇੰਡੀ ਔਖੀ ਤਾਂ ਤੈਨੂੰ ਨੌਕਰੀ ਦਵਾਈ ਐ।
ਕੋਈ ਨਹੀਂ ਦੀਦੀ, ਮੇਰੀ ਮੰਮੀ ਬਿਮਾਰ ਸੀਗੇ, ਉਹਨਾਂ ਨੂੰ ਤਾਂ ਜਾ ਕੇ ਮੈਂ ਸਾਂਭ ਨਹੀਂ ਸਕੀ। ਹੁਣ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਹੁਣ ਮੈਂ ਉਹਨਾਂ ਨੂੰ ਕਿਵੇਂ ਰੁਲਦੀ ਦੇਖ ਸਕਦੀ ਹਾਂ? ਉਹ ਵੀ ਤਾਂ ਮੇਰੀ ਹੀ ਮਾਂ ਨੇ ਨਾ।
ਮਨਦੀਪ ਆਈ, ਮਨਦੀਪ।
ਮੈਨੂੰ ਲੱਗਦਾ ਦੀਦੀ ਮੰਮੀ ਨੇ ਆਵਾਜ਼ ਮਾਰੀ ਆ, ਮੈਂ ਇੱਕ ਮਿੰਟ ਆਈ।
ਨਾ ਇਹਦੇ ਸਿਰ ਤੋਂ ਨਾ ਆ ਮਾਂ ਵਾਲਾ ਭੂਤ ਲਾਉਣਾ ਹੀ ਪੈਣਾ। ਕੋਈ ਨਾ ਮੰਮੀ ਜੀ, ਕਰਾ ਲਓ ਜਿਹੜੀ ਸੇਵਾ ਕਰਾਉਣੀ ਇਹਦੇ ਤੋਂ। ਅੱਗੇ ਤੋਂ ਨਾ ਮਨਦੀਪ ਤੁਹਾਡੇ ਵੱਲ ਦੇਖਦੀ, ਸੇਵਾ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ।
ਹਾਂਜੀ ਮੰਮੀ, ਤੁਸੀਂ ਆਵਾਜ਼ ਦਿੱਤੀ ਸੀ?
ਹਾਂ ਪੁੱਤ, ਮੇਰਾ ਗਲਾ ਸੁੱਕੀ ਜਾਂਦਾ ਆ, ਪਾਣੀ ਦੇਈ ਮਾੜਾ ਜਿਹਾ।
ਹਾਂਜੀ।
ਬਸ ਪੁੱਤ, ਜਿਉਂਦੀ ਰਹਿ।